ਸਭ ਤੋਂ ਪਹਿਲਾਂ ਦਾਸ ਦੀ ਫਤਿਹ ਪ੍ਰਵਾਨ ਕਰੋ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘੋ, ਜੋ ਇੱਕ ਮਸਲਾ ਆਇਆ ਹੁਣ ਨਵਾਂ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ, ਕੁਝ ਕੁ ਨਿਹੰਗ ਸਿੰਘਾਂ ਨੇ ਕਹਿ ਲਓ ਜਾਂ ਨਿਹੰਗ ਸਿੰਘ ਛੋਟੇ ਛੋਟੇ ਬੱਚੇ ਸਨ, ਉਹਨਾਂ ਨੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਕਾਫੀ ਵੱਡੀ ਗਿਣਤੀ ਵਿੱਚ ਸੰਗਤਾਂ ਦੀਆਂ ਟੋਪੀਆਂ ਉਤਾਰੀਆਂ। ਇਸ ਵਿਸ਼ੇ ਤੇ ਆਪਾਂ 5-10 ਕੁ ਮਿੰਟਾਂ ਦੀ ਵਿਚਾਰ ਕਰਨੀ ਹੈ। ਸੰਗਤਾਂ ਨੇ ਵੀਡੀਓ ਸਾਰੀ ਸੁਣਨੀ, ਕਮੈਂਟ ਵਿੱਚ ਕੋਈ ਚੰਗਾ ਸੁਝਾਅ ਲਿਖਣਾ, ਚੰਗਾ ਵਿਚਾਰ ਦੇਣਾ, ਤਾਂ ਕਿ ਆਪਾਂ ਨੂੰ ਅੱਗੇ ਵਾਸਤੇ ਇਹ ਕਰਨਾ ਚਾਹੀਦਾ ਹੈ ਜਾਂ ਨਹੀਂ ਕਰਨਾ ਚਾਹੀਦਾ, ਇਹ ਸਾਰੇ ਕੁਝ ਦਾ ਸਾਨੂੰ ਖਿਆਲ ਰੱਖਣਾ ਚਾਹੀਦਾ ਹੈ। ਸਾਰੀਆਂ ਸੰਗਤਾਂ ਨੇ ਇੱਕ ਵਾਰਾਂ ਵੀਡੀਓ ਸ਼ੇਅਰ ਕਰਨੀ। ਸੋ ਫਤਿਹਗੜ੍ਹ ਸਾਹਿਬ ਬੀਤੇ ਦਿਨੀਂ ਜੋ ਵੱਡੀ ਗਿਣਤੀ ਵਿੱਚ ਤਕਰੀਬਨ ਤਕਰੀਬਨ ਸੋਸ਼ਲ ਮੀਡੀਆ ਤੇ, ਚੈਨਲਾਂ ਵੱਲੋਂ, ਫੇਸਬੁੱਕ ਤੇ, ਯੂਟਿਊਬ ਤੇ ਕਾਫੀ ਵੱਡੀ ਗਿਣਤੀ ਵਿੱਚ ਉਹ ਬੱਚਿਆਂ ਨੇ, ਜਿਹੜੇ ਬੱਚੇ ਨਿਹੰਗ ਸਿੰਘ ਬਾਣੇ ਵਿੱਚ ਸੀ, ਉਹਨਾਂ ਨੇ ਟੋਪੀਆਂ ਉਤਾਰੀਆਂ ਤੇ ਉਹਨਾਂ ਨੂੰ ਕੋਈ ਚੰਗਾ ਕਹਿੰਦਾ ਹੈ, ਕੋਈ ਮਾੜਾ ਕਹਿੰਦਾ ਹੈ, ਕੋਈ ਕਹਿੰਦਾ ਉਹਨਾਂ ਨੂੰ ਇਹ ਨਹੀਂ ਕਰਨਾ ਚਾਹੀਦਾ ਸੀ, ਕੋਈ ਕਹਿੰਦਾ ਵੀ ਠੀਕ ਕੀਤਾ। ਫਤਿਹਗੜ੍ਹ ਸਾਹਿਬ ਦੀ ਇੱਕ ਉਹ ਧਰਤੀ ਹੈ ਜਿੱਥੇ ਸਾਹਿਬਜ਼ਾਦਿਆਂ ਦੀਆਂ ਸ਼ਹੀਦੀਆਂ ਹੋਈਆਂ, ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਤੇ ਬਾਬਾ ਜ਼ੋਰਾਵਰ ਸਿੰਘ। ਐਸੀ ਧਰਤੀ ਤੇ ਜਾ ਕੇ ਸਾਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਵਾਦ ਵਿਵਾਦ ਨਹੀਂ ਕਰਨਾ ਚਾਹੀਦਾ। ਪਰ ਜਿਹੜੇ ਬੱਚਿਆਂ ਨੇ, ਜਿਹੜੇ ਸਿੰਘਾਂ ਨੇ ਨਿਹੰਗ ਬਾਣੇ ਦੇ ਵਿੱਚ ਟੋਪੀਆਂ ਉਤਾਰੀਆਂ, ਕਈਆਂ ਦਾ ਦੋਸ਼ ਉਹਨਾਂ ਤੇ ਲੱਗ ਰਿਹਾ ਹੈ, ਨਿਹੰਗਾਂ ਵੱਲੋਂ ਵੀ, ਸੰਗਤਾਂ ਵੱਲੋਂ ਵੀ, ਚੈਨਲ ਵਾਲੇ ਵੀਰਾਂ ਵੱਲੋਂ, ਪੱਤਰਕਾਰਾਂ ਵੱਲੋਂ ਵੀ, ਆਮ ਲੋਕਾਂ ਵੱਲੋਂ ਵੀ, ਕਿ ਇਹ ਜਿਹੜੀਆਂ ਟੋਪੀਆਂ ਉਤਾਰੀਆਂ ਗਈਆਂ ਨੇ, ਇਹ ਹਿੰਦੂ ਲੋਕਾਂ ਦੀਆਂ ਉਤਾਰੀਆਂ ਗਈਆਂ ਨੇ। ਦਾਸ ਬੇਨਤੀ ਕਰਦਾ ਗੁਰਮੁਖੋ ਸੰਗਤਾਂ ਦੇ ਚਰਨਾਂ ਵਿੱਚ ਕਿ ਇੱਕ ਸਿੰਘ ਬੋਲ ਰਿਹਾ ਸੀ, ਉਹ ਇਸ ਗੱਲ ਤੇ ਵਿਚਾਰ ਕਰ ਰਿਹਾ ਸੀ ਕਿ ਖਾਸ ਕਰਕੇ ਜਿਹੜੀਆਂ ਸੰਗਤਾਂ ਸ਼ਰਧਾ ਲੈ ਕੇ, ਭਾਵਨਾ ਲੈ ਕੇ ਉੱਥੇ ਜਾਂਦੀਆਂ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ, ਤਕਰੀਬਨ ਪਹਿਲੀ ਗੱਲ تاں ایہہ ਜਾਣਦੀਆਂ ਹਨ ਕਿ ਅਸੀਂ ਉੱਥੇ ਕਿਵੇਂ ਜਾਣਾ ਹੈ। ਸ਼ਰਧਾ ਨਾਲ ਜਾਣਾ ਹੈ, ਪ੍ਰੇਮ ਨਾਲ ਜਾਣਾ ਹੈ, ਭਾਵਨਾ ਨਾਲ ਜਾਣਾ ਹੈ, ਤਕਰੀਬਨ ਤਕਰੀਬਨ। ਦੂਜੀ ਗੱਲ, ਜੇ ਆਪਾਂ ਮੁਸਲਮਾਨਾਂ ਤੇ ਲਾਈਏ ਤਾਂ ਮੁਸਲਮਾਨਾਂ ਨੂੰ ਦਿੱਤੀ ਹੀ ਟੋਪੀ ਹੈ, ਉਹਨਾਂ ਦਾ ਆਪਣਾ ਬਾਣਾ ਹੈ, ਸਾਨੂੰ ਕੋਈ ਇਤਰਾਜ਼ ਨਹੀਂ। ਮੁਸਲਮਾਨ ਆਪਣੇ ਸਮੇਂ ਦੇ ਵਿੱਚ ਔਰੰਗਜ਼ੇਬ ਆਪਣੀ ਕਿਰਤ ਕਮਾਈ ਕਰਕੇ ਟੋਪੀਆਂ ਬੁਣਦਾ ਤੇ ਉਹ ਵੇਚਦਾ ਤੇ ਆਪਣਾ ਗੁਜ਼ਾਰਾ ਕਰਦਾ ਕਹਿੰਦੇ ਟੋਪੀਆਂ ਦੇ ਨਾਲ। ਫੇਰ ਦੂਸਰਾ, ਮੁਸਲਮਾਨ ਤਕਰੀਬਨ ਤਕਰੀਬਨ ਟੋਪੀਆਂ ਪਹਿਨਦੇ ਨੇ ਤੇ ਉਹਨਾਂ ਦੇ ਬਾਣੇ ਤੇ ਕਿਸੇ ਵੀ ਸਿੰਘ ਨੂੰ ਸ਼ਾਇਦ ਕੋਈ ਇਤਰਾਜ਼ ਨਹੀਂ। ਅੱਜ ਤੱਕ ਮੁਸਲਮਾਨਾਂ ਦੀ ਉੱਥੇ, ਜਦੋਂ ਆਪਾਂ ਮੋਤੀ ਰਾਮ ਮਹਿਰੇ ਤੇ ਜਾਂਦੇ ਆਂ ਤਾਂ ਉੱਥੇ ਤਕਰੀਬਨ ਤਕਰੀਬਨ ਟੋਪੀਆਂ ਵਾਲੇ ਆਮ ਦੇਖਣ ਨੂੰ ਮਿਲਦੇ ਆ ਮਸੀਤ ਦੇ ਵਿੱਚ, ਤੇ ਉੱਥੇ ਕਿਸੇ ਨੂੰ ਕੋਈ ਇਤਰਾਜ਼ ਨਹੀਂ। ਤੇ ਸ਼ਾਇਦ ਜੇ ਆਪਾਂ ਦੇਖੀਏ ਜਾਂ ਵੀ ਉਹਨਾਂ ਨੂੰ ਟੋਪੀਆਂ ਨਾਲ ਕੋਈ ਵੈਰ ਸੀ ਸਿੰਘਾਂ ਨੂੰ, ਤਾਂ ਉਹ ਉੱਥੇ ਜਾ ਕੇ ਵੀ ਉਤਰਾਉਂਦੇ ਵੀ ਤੁਸੀਂ ਵੀ ਉਤਾਰੋ, ਪਰ ਉੱਥੇ ਜਾ ਕੇ ਨਹੀਂ ਇਹ ਮਸਲਾ ਹੋਇਆ। ਫਿਰ ਜੇ ਕੋਈ ਧਾਰਮਿਕ ਤੌਰ ਤੇ ਹਿੰਦੂਆਂ ਨਾਲ ਕਹੀਏ ਤਾਂ ਹਿੰਦੂ ਜ਼ਿਆਦਾਤਰ ਜਿੰਨੇ ਵੀ ਜਾਂਦੇ ਆ, ਤਕਰੀਬਨ ਤਕਰੀਬਨ ਉਹ ਮੌਕੇ ਦੀ ਮੌਕੇ ਪਰਨਾ ਬੰਨ੍ਹ ਕੇ ਜਾਂਦੇ ਆ ਜਾਂ ਰੁਮਾਲ ਲੈ ਕੇ ਜਾਂਦੇ ਆ। ਖਾਸ ਕਰਕੇ ਜਿਹੜੀਆਂ ਟੋਪੀਆਂ ਲੈ ਕੇ ਜਾਂਦੇ ਆ, ਉਹ ਸਾਡੇ ਸਿੱਖਾਂ ਦੇ ਬੱਚੇ ਹੀ ਆ ਜ਼ਿਆਦਾਤਰ, ਤੇ ਸਾਰੇ ਨਹੀਂ, ਬਹੁਤ ਸੰਗਤਾਂ ਤਕਰੀਬਨ ਤਕਰੀਬਨ ਝੰਡੇ ਲਾ ਕੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਜਾਂ ਕੇਸਰੀ ਨਿਸ਼ਾਨ ਸਾਹਿਬ ਲਾ ਕੇ, ਉਹਨਾਂ ਦੇ ਕੇਸ ਕਤਲ ਕੀਤੇ ਹੋਏ ਆ, ਪਰ ਜਾਂਦੇ ਆ। ਪਰ ਜ਼ਿਆਦਾਤਰ ਦੇਖਣ ਵਿੱਚ ਇਹੀ ਆਇਆ ਕਿ ਉਹ ਕੇਸਰੀ ਪਰਨੇ ਜਾਂ ਲੀਲੇ ਪਰਨੇ ਬੰਨ੍ਹ ਕੇ ਲੈ ਕੇ ਜਾਂਦੇ ਆ। ਜਿਹੜੇ ਲੋਕ ਸਮਝ ਟੋਪੀਆਂ ਲੈ ਕੇ ਜਾਂਦੇ ਆ ਜਾਂ ਉੱਥੇ ਸ਼ਰਾਬਾਂ ਪੀਂਦੇ ਆ, ਮਾੜੇ ਕੁਕਰਮ ਕਰਦੇ ਆ, ਦਾਸ ਦਾ ਮੰਨਣਾ ਹੈ ਕਿ ਇਹ ਟੋਪੀਆਂ ਜਿਹੜੀਆਂ ਲਾਹੀਆਂ ਗਈਆਂ, ਪਹਿਲੀ ਗੱਲ ਤਾਂ ਜੇ ਆਪਾਂ ਗੁਰਬਾਣੀ ਵਿੱਚੋਂ ਵਿਚਾਰੀਏ ਤਾਂ ਸਤਿਗੁਰਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸ਼ਬਦ ਆਉਂਦਾ ਹੈ ਕਿ ਸਾਬਤ ਸੂਰਤ ਦਸਤਾਰ ਸਿਰਾ, ਭਾਵ ਸਿੰਘ ਦੇ ਸਾਬਤ ਸੂਰਤ ਹੋਵੇ, ਸਿਰ ਤੇ ਦਸਤਾਰ ਹੋਵੇ, ਫੇਰ ਸੋਹਣਾ ਲੱਗਦਾ ਹੈ। ਤੇ ਗੁਰੂ ਨੂੰ ਪ੍ਰੇਮ ਕਰਨ ਵਾਲਾ ਵੀ ਉਹੀ ਹੋ ਸਕਦਾ ਹੈ ਜਿਹਦੇ ਸਿਰ ਤੇ ਕੇਸ ਹੈ, ਦਾੜ੍ਹਾ ਹੈ ਤੇ ਦਸਤਾਰ ਬੱਧੀ ਹੋਈ ਹੈ। ਪਰ ਜੇ ਆਪਾਂ ਇੱਕ ਹੋਰ ਪੱਖ ਲੈ ਲਈਏ ਵੀ ਟੋਪੀ ਦਾ ਕੀ ਕਾਰਨ ਹੈ, ਟੋਪੀ ਸਿੰਘੋ ਸਾਡੇ ਸਤਿਗੁਰਾਂ ਨੇ ਵੀ ਰੋਕੀ ਹੈ।
ਸਿੱਖ ਹੋਏ ਸਿਰ ਟੋਪੀ ਧਰੈ, ਸਾਤ ਜਨਮ ਕੁਸ਼ਟੀ ਹੋਏ ਮਰੈ। ਇਹ ਸਤਿਗੁਰਾਂ ਦਾ ਬਚਨ ਹੈ ਕਿ ਸਿੱਖ ਹੋਏ ਸਿਰ ਟੋਪੀ ਧਰੈ, ਸਾਤ ਜਨਮ ਕੁਸ਼ਟੀ ਹੋਏ ਮਰੈ। ਭਾਵ ਜਿਹੜਾ ਸਿਰ ਤੇ ਟੋਪੀ ਧਰਦਾ ਹੈ, ਉਹ ਤਕਰੀਬਨ ਸੱਤ ਜਨਮ, ਕਹਿੰਦੇ ਕੋਹੜ ਦਾ ਰੂਪ ਧਾਰਨ ਕਰਕੇ ਸੱਤ ਜਨਮ ਦੁਖੀ ਹੋ ਕੇ ਮਰਦਾ ਹੈ। ਭਾਵ ਜੇ ਆਪਾਂ ਸਤਿਗੁਰਾਂ ਦੇ ਬਚਨਾਂ ਵੱਲ ਧਿਆਨ ਦਈਏ ਤਾਂ ਸਿੱਖ ਦੇ ਬੱਚੇ ਨੂੰ, ਸਿੱਖ ਨੂੰ, ਸਿੰਘ ਨੂੰ ਕਦੇ ਵੀ ਟੋਪੀ ਫਤਿਹਗੜ੍ਹ ਦੀ ਧਰਤੀ ਤੇ ਤਾਂ ਰੱਖਣੀ ਕੀ ਹੈ, ਜਿਨ੍ਹਾਂ ਨੇ ਸਾਡੇ ਵਾਸਤੇ ਸ਼ਹੀਦੀਆਂ ਦਿੱਤੀਆਂ ਨੇ, ਜਿਨ੍ਹਾਂ ਨੇ ਸਾਡੇ ਵਾਸਤੇ ਕੁਰਬਾਨੀਆਂ ਦਿੱਤੀਆਂ। ਪਰ ਜੇ ਆਪਾਂ ਵਿਚਾਰੀਏ ਤਾਂ ਸਿੱਖ ਨੂੰ ਟੋਪੀ ਲੈਣ ਦਾ ਤਾਂ ਵੈਸੇ ਵੀ ਹੁਕਮ ਹੈ ਕਿ ਟੋਪੀ ਨਹੀਂ ਲੈਣੀ, ਮਨਾਹੀ ਹੈ। ਭਾਵ ਟੋਪੀ ਲੈਣ ਦੀ ਮਨਾਹੀ ਹੈ ਸਤਿਗੁਰਾਂ ਵੱਲੋਂ। ਅਸੀਂ ਉੱਥੇ ਜਾ ਕੇ, ਬਹੁਤ ਲੋਕ ਪਤਾ ਕੀ ਆ, ਰੌਲਾ ਪਾਉਂਦੇ ਨੇ, ਲਲਕਾਰੇ ਮਾਰਦੇ ਆ ਤੇ ਟੋਪੀਆਂ ਜਦੋਂ ਮਰਜ਼ੀ ਉਹਨੂੰ ਲਾਹ ਲਓ, ਜਦੋਂ ਮਰਜ਼ੀ ਚੜ੍ਹਾ ਲਓ, ਕੋਈ ਉੱਥੇ ਭੈ ਨਹੀਂ, ਕੋਈ ਭਾਵਨਾ ਨਹੀਂ। ਕਈ ਸਿੰਘ, ਇੱਕ ਬੋਲ ਰਿਹਾ ਸੀ ਵੀ ਦੇਖੋ ਜੀ, ਅਸੀਂ ਤੁਹਾਨੂੰ ਜਾਣਦੇ ਆਂ ਵੀ ਤੁਹਾਡੀ ਕਿੰਨੀ ਕੁ ਔਕਾਤ ਹੈ, ਤੁਸੀਂ 2 ਮੀਟਰ ਕੱਪੜਾ ਨਹੀਂ ਦੇ ਸਕਦੇ। ਨਹੀਂ ਸਿੰਘਾ, ਬੇਨਤੀ ਹੈ ਕਿ ਸਿੰਘਾਂ ਨੇ, ਗੁਰੂ ਦੀਆਂ ਸੰਗਤਾਂ ਨੇ ਕਿੰਨੇ ਕਿੰਨੇ ਸੜਕਾਂ ਤੇ ਲੰਗਰ ਲਾਏ ਐ। ਤੂੰ 2 ਮੀਟਰ ਕੱਪੜੇ ਦੀ ਗੱਲ ਕਰਦਾ ਹੈ, ਸੰਗਤਾਂ ਨੇ ਤਾਂ ਲੱਖਾਂ ਲੰਗਰ ਲਾਤੇ ਤੇ ਅਰਬਾਂ ਰੁਪਈਆ ਲੰਗਰਾਂ ਤੇ ਹੀ ਖਰਚ ਕਰਤਾ। ਤੇ ਇਹ ਇੱਕ ਥਾਂ ਨਹੀਂ, ਚਲੋ ਜੇ ਇੱਕ ਥਾਂ ਨਹੀਂ, ਭਾਵ ਬੇਅੰਤ ਥਾਂ ਸਿੰਘਾਂ ਨੇ, 2 ਮੀਟਰ ਗੱਲ ਕੱਪੜੇ ਦੀ ਨਹੀਂ ਹੈਗੀ, ਦਸਤਾਰਾਂ ਦੇ ਲੰਗਰ ਲਾਏ, ਦਸਤਾਰ ਕੈਂਪ ਲੱਗ ਰਹੇ ਐ। ਪਰ ਧਿਆਨ ਦੇਣ ਦੇ ਬਚਨ ਹਨ ਸਿੰਘੋ, ਦਾਸ ਤਾਂ ਬੇਨਤੀ ਕਰਦਾ ਕਿ ਉਹ ਬੱਚਿਆਂ ਨੇ, ਇੱਕ ਗੱਲ ਦੇਖੋ ਤੁਸੀਂ ਹਨਾ, ਵੀ ਯਾਰ ਜਿਨ੍ਹਾਂ ਨੇ ਟੋਪੀਆਂ ਲਾਹੀਆਂ, ਉਹ ਕੋਈ ਸਿਆਣੀ ਉਮਰ ਦਾ ਵੀ ਹੋਵੇਗਾ, ਕੋਈ ਛੋਟੀ ਉਮਰ ਦਾ ਹੋਵੇਗਾ, ਕੋਈ ਜਵਾਨ ਹੋਵੇਗਾ। ਦੋ ਸਿੰਘਾਂ ਨੇ, ਉਹਨਾਂ ਦੀ ਉਮਰ ਕਿੰਨੀ ਕੁ ਹੈ ਆਪਾਂ ਦੇਖ ਸਕਦੇ ਹਾਂ, ਫੋਟੋਆਂ ਦੇ ਵਿੱਚ ਦੇਖਿਆ ਵੀ ਹੋਵੇਗਾ ਕਿੰਨੀ ਕੁ ਉਮਰ ਹੈ। ਛੋਟੀ ਛੋਟੀ ਉਮਰ ਦੇ ਬੱਚਿਆਂ ਨੇ ਡੰਡੇ ਨਾਲ ਟੋਪੀਆਂ ਲਹਾਤੀਆਂ। ਭਾਵ ਜੁਰਤ ਵਾਲੇ ਸੀ ਉਹ, ਹਨਾ। ਸਿੰਘ ਦੀ ਜੁਰਤ ਏਦਾਂ ਹੀ ਹੋਵੇ। ਜਿਨ੍ਹਾਂ ਬੱਚਿਆਂ ਦੀ ਅੱਜ ਇੰਨੀ ਜੁਰਤ ਹੈ, ਉਹਨਾਂ ਨੇ ਵੱਡੇ ਹੋਇਆਂ ਨੇ ਕਿੱਡੀਆਂ ਵੱਡੀਆਂ ਮਹਾਨ ਕੁਰਬਾਨੀਆਂ ਦੇਣੀਆਂ, ਇਹ ਸ਼ਾਇਦ ਸਾਡੇ ਹਜੇ ਖਿਆਲ 'ਚ ਨਹੀਂ ਹੈਗਾ। ਇਸ ਕਰਕੇ ਗੁਰਮੁਖੋ, ਸੰਗਤਾਂ ਨੂੰ ਬੇਨਤੀ ਹੈ ਕਿ ਕਿਤੇ ਵੀ ਸਥਾਨ ਤੇ ਜਾਓ, ਭੈ ਨਾਲ, ਭਾਵਨਾ ਨਾਲ ਜਾਓ। ਜਿਹੜੀ ਦਸਤਾਰਾਂ ਦੇ ਲੰਗਰ ਦੀ ਗੱਲ ਹੈ, ਸੰਗਤਾਂ ਨੇ ਬੜੀਆਂ ਦਸਤਾਰਾਂ, ਕੋਈ ਉੱਥੇ ਇਹ ਨਹੀਂ ਕਿ ਜਿਨ੍ਹਾਂ ਤੇ ਟੋਪੀਆਂ ਲੈਤੀਆਂ ਹੋਈਆਂ ਸੀ ਉਹ, ਜਿਹੜਾ 100 ਰੁਪਏ ਦੀ ਟੋਪੀ ਲੈ ਸਕਦਾ ਹੈ, ਉਹ 200 ਦਾ ਪਰਨਾ ਨਹੀਂ ਲੈ ਸਕਦਾ? ਲੈ ਸਕਦਾ। ਪਰਨਾ ਤਾਂ ਸਸਤਾ ਹੈ, 50-60 ਰੁਪਈਆਂ ਦੀ ਆ ਜਾਂਦਾ ਹੈ ਸਰੋਪਾ ਇੱਕ। 50-60 ਰੁਪਈਆਂ ਦਾ ਸਰੋਪਾ ਨਹੀਂ ਲੈ ਸਕਦਾ, 200-150 ਦੀ ਟੋਪੀ ਲੈ ਸਕਦਾ ਹੈ।
ਜਿਹੜਾ ਬੰਦਾ 150 ਦੀ ਟੋਪੀ ਲੈ ਸਕਦਾ ਹੈ, ਉਹ 100 ਰੁਪਏ ਦਾ ਪਰਨਾ ਕਿਉਂ ਨਹੀਂ ਲੈ ਸਕਦਾ ਜੀ? ਕਹਿਣ ਤੋਂ ਭਾਵ ਹੈ, ਦੂਜਿਆਂ ਤੱਕ ਝਾਕ ਰੱਖੇ, ਕਿਉਂ ਰੱਖੇ? ਜੇ ਬੰਦਾ 150 ਦੀ, 200 ਦੀ ਟੋਪੀ ਲੈ ਸਕਦਾ ਹੈ ਆਪਣੇ ਆਪ ਨੂੰ ਸੋਹਣਾ ਦਿਖਾਉਣ ਲਈ, ਤਾਂ ਉਹ 150 ਦਾ 100 ਰੁਪਏ ਦਾ ਪਰਨਾ ਲੈ ਕੇ ਵੀ ਬੰਨ੍ਹ ਸਕਦਾ ਹੈ। ਪਰ ਪਿਆਰਿਓ, ਕਰਨੇ ਆ ਤਾਂ ਉੱਥੇ ਫੁਕਰੀਆਂ ਨੇ, ਹਨਾ, ਮਾੜੇ ਕੁਕਰਮ ਕਰਨੇ ਨੇ, ਭੱਜਾ ਨੱਠੀ ਕਰਨੀ ਹੈ। ਜਿਵੇਂ ਇੱਕ ਸਿੰਘ ਉੱਥੇ ਉਹ ਸ਼ਰਾਬ ਪੀਣ ਵਾਲਾ ਵੀ ਫੜਿਆ ਗਿਆ, ਪਤਾ ਨਹੀਂ ਕਿੰਨੇ ਲੋਕ ਉੱਥੇ ਕੁਕਰਮ ਕਰਦੇ ਆ, ਸ਼ਰਾਬਾਂ ਪੀਂਦੇ। ਭਾਵ ਅਸੀਂ ਜਾਂਦੇ ਆ ਸਭਾ ਤੇ, ਪਰ ਉੱਥੇ ਭੱਜ ਨੱਠ ਕੇ ਮੁੜ ਆਉਂਦੇ ਆ, ਸਿੱਖਿਆ ਲੈ ਕੇ ਨਹੀਂ ਮੁੜਦੇ ਕਿ ਸਾਡੇ ਲਈ ਸਿੰਘਾਂ ਨੇ, ਸਾਹਿਬਜ਼ਾਦਿਆਂ ਨੇ ਛੋਟੀ ਉਮਰ ਵਿੱਚ ਸ਼ਹੀਦੀਆਂ ਦਿੱਤੀਆਂ। ਮੋਤੀ ਰਾਮ ਮਹਿਰੇ ਨੇ ਆਪਣਾ ਸਾਰਾ ਪਰਿਵਾਰ ਸ਼ਹੀਦ ਕਰਵਾ ਲਿਆ, 5 ਸਾਲ ਦਾ ਬੱਚਾ ਕੋਹਲੂ ਰਾਹੀਂ ਪੀੜਤਾ। ਅਸੀਂ ਕਿਤੇ ਯਾਦ ਕੀਤਾ 5 ਸਾਲ ਦੇ ਬੱਚੇ ਨੂੰ ਕੋਹਲੂ ਰਾਹੀਂ ਕਿਵੇਂ ਪੀੜਿਆ ਹੋਵੇਗਾ? ਸਾਹਿਬਜ਼ਾਦਿਆਂ ਨੇ ਨੀਹਾਂ ਵਿੱਚ ਆਪਣੇ ਆਪ ਨੂੰ ਚਿਣਾ ਲਿਆ, ਕਿਉਂ ਚਿਣਾਇਆ? ਇਹਨਾਂ ਗੱਲਾਂ ਤੇ ਕਿਤੇ ਆਪਣੇ ਆਪ ਨੂੰ ਸਵਾਲ ਕੀਤਾ ਵੀ ਕਿਉਂ ਚਿਣਵਾਇਆ? ਕਹਿਣ ਤੋਂ ਭਾਵ ਹੈ, ਸਾਨੂੰ ਅੱਜ ਸਮਝਣਾ ਚਾਹੀਦਾ ਹੈ, ਗੁਰਸਿੱਖੀ ਵੱਲ, ਦਸਤਾਰ ਵੱਲ ਆਉਣਾ ਚਾਹੀਦਾ ਹੈ। ਪਿੰਡਾਂ ਦੇ ਵਿੱਚ ਗੁਰੂ ਦੀਆਂ ਸੰਗਤਾਂ 10-10 ਹਜ਼ਾਰ ਵੱਧ ਘੱਟ ਰੁਪਈਏ ਲਾ ਕੇ ਦਸਤਾਰ ਕੈਂਪ ਲਾ ਰਹੀਆਂ ਨੇ। ਦਸਤਾਰ ਬੰਨ੍ਹਣਾ ਸਿਖਾਉਂਦੇ ਨੇ, ਦਸਤਾਰ ਫਰੀ ਵਿੱਚ ਸੇਵਾ ਵਿੱਚ ਦਿੰਦੇ ਐ। ਅਸੀਂ ਉੱਥੇ ਦਸਤਾਰਾਂ ਸਿੱਖੀਏ, ਟੋਪੀਆਂ ਛੱਡੀਏ। ਟੋਪੀਆਂ ਦਾ ਖਹਿੜਾ ਛੱਡੋ, ਟੋਪੀ ਸਾਡਾ ਨੁਕਸਾਨ ਹੀ ਕਰਦੀ ਹੈ ਗੁਰਮੁਖੋ। ਟੋਪੀ ਦਾ ਕੋਈ ਸਮਝ ਕਾਨੂੰਨੀ ਤੌਰ ਤੇ ਤੁਸੀਂ ਟੋਪੀ ਲੈ ਕੇ ਮੋਟਰਸਾਈਕਲ ਚਲਾਓ, ਤੁਹਾਡਾ ਚਲਾਨ ਕੱਟਿਆ ਜਾਵੇਗਾ। ਪਰ ਦਸਤਾਰ ਬੰਨ੍ਹ ਕੇ ਮੋਟਰਸਾਈਕਲ ਚਲਾਓ, ਤੁਹਾਨੂੰ ਕੋਈ ਬੁਲਾਉਂਦਾ ਤੱਕ ਨਹੀਂ। ਕਈ ਵਾਰੀ ਤਾਂ ਏਦਾਂ ਵੀ ਹੁੰਦਾ ਵੀ ਜਿਹੜਾ ਬੰਦਾ ਦਸਤਾਰ ਬੰਨ੍ਹ ਕੇ ਗੱਡੀ ਚਲਾਉਂਦਾ ਹੈ, ਮੋਟਰਸਾਈਕਲ ਚਲਾਉਂਦਾ ਹੈ, ਜੇ ਉਹਦਾ ਇੱਕ ਅੱਧਾ ਕਾਗਜ਼ ਵੀ ਘੱਟ ਹੋਵੇ ਗੱਡੀ ਦਾ, ਮੋਟਰਸਾਈਕਲ ਦਾ, ਤਾਂ ਦਸਤਾਰ ਨੂੰ ਦੇਖ ਕੇ ਮੁਲਾਜ਼ਮ ਛੱਡ ਦਿੰਦੇ ਐ ਵੀ ਇਹਦੇ ਦਸਤਾਰ ਬੰਨ੍ਹੀ ਹੈ। ਦਸਤਾਰ ਦਾ ਇੰਨਾ ਪ੍ਰਭਾਵ ਹੈ ਗੁਰਮੁਖੋ। ਇਹ ਦਾਸ ਦੇ ਨਾਲ ਤਾਂ ਕਈ ਵਾਰ ਬੀਤਿਆ ਵੀ ਹੈ। ਤੇ ਸਿਆਣੇ ਮੁਲਾਜ਼ਮ ਹੁੰਦੇ ਆ ਜਿਹੜੇ ਦਸਤਾਰ ਦੇਖ ਕੇ, ਬਾਣਾ ਦੇਖ ਕੇ ਉਹ ਕਹਿੰਦੇ ਵੀ ਨਹੀਂ ਛੱਡੋ, ਇਹ ਗੁਰੂ ਦਾ ਸਿੰਘ ਹੈ, ਜਾਣ ਦਿਓ। ਭਾਵ ਦਸਤਾਰ ਇੰਨਾ ਪ੍ਰਭਾਵ ਛੱਡਦੀ ਆ ਮੁਲਾਜ਼ਮਾਂ ਤੇ ਵੀ। ਸਾਨੂੰ ਟੋਪੀਆਂ ਛੱਡ ਕੇ ਦਸਤਾਰਾਂ ਸਿੱਖਣੀਆਂ ਚਾਹੀਦੀਆਂ ਨੇ। ਬਾਣਾ, ਬਾਣੀ, ਨਿਤਨੇਮ ਧਾਰਨੀ ਹੋਣਾ ਚਾਹੀਦਾ ਹੈ। ਇਹ ਦਾਸ ਇੰਨੀ ਕੁ ਵੀਡੀਓ ਤਾਂ ਬਣਾ ਰਿਹਾ ਗੁਰਮੁਖੋ, ਅਸੀਂ ਦੋ ਕੁ ਦਿਨ ਕੋਈ ਮਸਲਾ ਆਉਂਦਾ ਜਦੋਂ, ਉਦੋਂ ਫੇਸਬੁੱਕ ਤੇ ਵੀਡੀਓ ਪਾ ਕੇ, ਫੋਟੋਆਂ ਪਾ ਕੇ ਬਸ ਸਾਰ ਦਿੰਨੇ ਆ, ਅਮਲ ਨਹੀਂ ਕਰਦੇ। ਸਾਨੂੰ ਅਮਲ ਕਰਨਾ ਚਾਹੀਦਾ ਹੈ। ਦਸਤਾਰਾਂ ਦੇ ਕੈਂਪ ਲਾਉਣੇ ਚਾਹੀਦੇ ਨੇ ਪਿੰਡਾਂ ਵਿੱਚ ਸੰਗਤਾਂ ਨੂੰ। ਜਿਹੜੇ ਨੌਜਵਾਨ ਦਸਤਾਰਾਂ ਬੰਨ੍ਹਣ ਨਹੀਂ ਜਾਣਦੇ, ਉਹਨਾਂ ਨੂੰ ਸਿਖਾਉਣਾ ਚਾਹੀਦਾ ਹੈ। ਤੇ ਜਿਹੜੀ ਗੱਲ ਆਪਾਂ ਕਹਿੰਦੇ ਵੀ ਦਸਤਾਰਾਂ ਜੀ 2 ਮੀਟਰ ਦਾ ਕੱਪੜਾ ਦੇ ਦਿਓ, ਮੈਨੂੰ ਤਾਂ ਨਹੀਂ ਲੱਗਦਾ ਵੀ 2 ਮੀਟਰ ਦੇ ਕੱਪੜੇ ਬਿਨਾਂ ਕੋਈ ਬੈਠਾ ਹੋਵੇਗਾ।
ਜਿਹੜਾ ਬੰਦਾ 2 ਮੀਟਰ ਦਾ ਕੱਪੜਾ ਨਹੀਂ ਲੈ ਸਕਦਾ ਗੁਰਮੁਖੋ, ਜਾਂ ਤਾਂ ਫਿਰ ਨਿਕੰਮਾ ਹੋਊਗਾ, ਘਰੇ ਕੰਮ ਨਹੀਂ ਕਰਦਾ ਹੋਊਗਾ। ਕਹਿਣ ਤੋਂ ਭਾਵ ਹੈ, ਅੱਜ ਦਾਸ ਨੇ ਪਹਿਲਾਂ ਵੀ ਜ਼ਿਕਰ ਕੀਤਾ, 2-200 ਦੀਆਂ, 5-500 ਦੀਆਂ ਟੋਪੀਆਂ ਲੈ ਕੇ ਲੋਕ ਸਿਰ ਤੇ ਚਾੜ੍ਹਦੇ ਆ। ਕੀ 150 ਦਾ, 200 ਦਾ, ਇੱਕ 2 ਮੀਟਰ ਦਾ, 4 ਮੀਟਰ ਦਾ ਪਰਨਾ ਵੀ ਬੰਨ੍ਹ ਸਕਦੇ ਆ, ਬੰਨ੍ਹ ਸਕਦੇ ਆ, ਪਰ ਬੰਨ੍ਹਣਾ ਨਹੀਂ, ਹਨਾ, ਲੈਣੀ ਤਾਂ ਟੋਪੀ ਆ। ਇਸ ਕਰਕੇ ਪਿਆਰੇ, ਟੋਪੀਆਂ ਛੱਡੋ, ਦਸਤਾਰਾਂ ਬੰਨ੍ਹੋ, ਨਾਲੇ ਕਾਨੂੰਨੀ ਦਾਇਰੇ 'ਚ ਅਸੀਂ ਸਹੀ ਹੋਵਾਂਗੇ। ਸਾਡੇ ਉਹ ਮੁਲਾਜ਼ਮ ਜਿਹੜੇ ਸੜਕਾਂ ਤੇ ਖੜ੍ਹ ਕੇ ਚਲਾਨ ਕੱਟਦੇ ਹੁੰਦੇ ਆ ਵੀ ਤੇਰੇ ਹੈਲਮਟ ਨਹੀਂ ਜੀ ਹੈਗਾ ਤੇ ਦਸਤਾਰ ਨਹੀਂ ਹੈਗੀ, ਚਲੋ ਜੀ ਤੇਰਾ ਚਲਾਨ ਹੈ। ਅਸੀਂ ਚਲਾਨ ਤੋਂ ਵੀ ਬਚਾਂਗੇ, ਦਸਤਾਰ ਬੰਨ੍ਹ ਕੇ ਸੋਹਣੇ ਵੀ ਲੱਗਦੇ ਆਂ, ਗੁਰੂ ਨੂੰ ਵੀ ਪਿਆਰੇ ਲੱਗਦੇ ਆਂ ਤੇ ਫੇਰ ਸਾਡਾ ਸਤਿਕਾਰ ਵੀ ਬਣਦਾ ਦਸਤਾਰ ਦੇ ਨਾਲ। ਕਿਉਂ? ਕਿਉਂਕਿ ਤੁਸੀਂ ਦਸਤਾਰ ਨਾ ਪਹਿਨੀ ਹੋਵੇ, ਟੋਪੀ ਲਈ ਹੋਵੇ, ਤੁਹਾਨੂੰ ਕੋਈ ਵੀ ਬੰਦਾ ਭਈਆ ਕਹਿ ਕੇ ਬੁਲਾ ਸਕਦਾ ਹੈ। ਪਰ ਜੇ ਦਸਤਾਰ ਬੰਨ੍ਹੀ ਹੈ, ਜੇ ਭਈਏ ਦੀ ਵੀ ਦਸਤਾਰ ਬੰਨ੍ਹੀ ਹੋਵੇ ਤਾਂ ਉਹਨੂੰ ਵੀ ਸਰਦਾਰ ਜੀ ਕਹਿੰਦੇ ਆ ਲੋਕ। ਇਹ ਸਰਦਾਰੀਆਂ ਸਾਨੂੰ ਗੁਰਾਂ ਨੇ ਦਿੱਤੀਆਂ, ਗੁਰੂ ਕਲਗੀਧਰ ਬਾਜਾਂ ਵਾਲੇ ਨੇ ਦਿੱਤੀਆਂ। ਇਸ ਕਰਕੇ ਇਹਨਾਂ ਸਰਦਾਰੀਆਂ ਦਾ ਤਿਆਗ ਨਾ ਕਰੀਏ ਅਸੀਂ। ਕਿਸੇ ਟਾਈਮ ਸਮਝ ਟੋਪੀ ਦੀ ਕੋਈ ਮਨਾਹੀ ਨਹੀਂ ਸੀ, ਦਸਤਾਰ ਬੰਨ੍ਹਣ ਦੀ ਮਨਾਹੀ ਸੀ, ਕਲਗੀ ਲਾਉਣ ਦੀ ਮਨਾਹੀ ਸੀ, ਪੈਰ 'ਚ ਚੰਗੀ ਜੁੱਤੀ ਨਹੀਂ ਪਾ ਕੇ ਤੁਰ ਸਕਦਾ ਸੀ, ਨਗਾਰਾ ਨਹੀਂ ਰੱਖ ਸਕਦਾ ਸੀ, ਚੁਬਾਰਾ ਨਹੀਂ ਪਾ ਸਕਦਾ ਸੀ, ਚੰਗਾ ਘੋੜਾ ਨਹੀਂ ਰੱਖ ਸਕਦਾ ਸੀ, ਚੰਗਾ ਹਥਿਆਰ ਨਹੀਂ ਕੋਈ ਰੱਖ ਸਕਦਾ ਸੀ। ਕਿੰਨੀਆਂ ਮਨਾਹੀਆਂ ਸੀ। ਇਹ ਸਾਰੀਆਂ ਮਨਾਹੀਆਂ ਸਤਿਗੁਰਾਂ ਨੇ ਤੋੜੀਆਂ ਤੇ ਇਹ ਮਨਾਹੀਆਂ ਤੋੜਨ ਲਈ ਹੀ ਸਤਿਗੁਰਾਂ ਦੇ ਸਾਹਿਬਜ਼ਾਦੇ ਨੀਹਾਂ 'ਚ ਚਿਣੇ ਗਏ ਤੇ ਚਮਕੌਰ ਦੀ ਜੰਗ ਵਿੱਚ ਸ਼ਹੀਦ ਹੋਏ। ਇਸ ਕਰਕੇ ਪਿਆਰਿਓ, ਸਾਨੂੰ ਦਸਤਾਰਾਂ ਦਾ ਸਤਿਕਾਰ ਕਰਨਾ ਚਾਹੀਦਾ ਹੈ। ਜਿਹੜੇ ਸਿੰਘ ਉਹ ਫਤਿਹਗੜ੍ਹ ਸਾਹਿਬ ਦੇ ਵਿੱਚ ਆਪਣਾ ਟੋਪੀਆਂ ਲਾਹ ਰਹੇ ਸੀ, ਮੈਂ ਤਾਂ ਉਹਨਾਂ ਨੂੰ ਬਹਾਦਰ ਹੀ ਗਿਣਦਾ ਗੁਰਮੁਖੋ। ਕਿਉਂ? ਕਿਉਂਕਿ ਇੰਨੇ ਵੱਡੇ ਇਕੱਠ ਵਿੱਚ ਟੋਪੀ ਲਾਹ ਲੈਣੀ, ਆਪਾਂ ਕਿਸੇ ਨੂੰ ਕੋਈ ਓਏ ਕਹਿ ਦਈਏ ਨਾ, ਨਾਲ ਦੀ ਨਾਲ ਸਿੱਟ ਲੈਂਦਾ। ਦੇਖੋ, ਗੁਰੂ ਦੇ ਬਾਣੇ ਦਾ ਕਿੱਡਾ ਵੱਡਾ ਪ੍ਰਭਾਵ ਹੈ। ਛੋਟੀਆਂ ਛੋਟੀਆਂ ਉਮਰਾਂ ਦੇ ਬੱਚੇ ਵੱਡੇ ਵੱਡੇ ਨੌਜਵਾਨਾਂ ਦੇ ਟੋਪੀਆਂ ਲਾਹ ਕੇ ਉਹ ਬਰਛੇ ਤੇ ਟੰਗੀ ਫਿਰ ਰਹੇ ਆ ਤੇ ਕਹਿੰਦੇ ਆ ਕਿ ਭਾਈ ਇੱਥੇ ਆਉਨੇ ਆ ਤਾਂ ਦਸਤਾਰ ਬੰਨ੍ਹ ਕੇ ਆਇਆ ਕਰੋ। ਆਉਣ ਵਾਲੇ ਸਮੇਂ ਦੇ ਵਿੱਚ ਇਹ ਚੰਗਾ ਸੁਨੇਹਾ ਜਾਂਦਾ ਹੈ ਤੇ ਸਾਨੂੰ ਇਹ ਸੁਨੇਹਾ ਮੰਨ ਲੈਣਾ ਚਾਹੀਦਾ, ਦਸਤਾਰ ਬੰਨ੍ਹਣੀ ਚਾਹੀਦੀ ਹੈ। ਭੁੱਲਾਂ ਦੀ ਖਿਮਾ ਜੀ, ਔਰ ਜੇ ਕੋਈ ਗਲਤ ਸੁਝਾਅ ਦਿੱਤਾ ਗਿਆ ਹੋਵੇ ਤਾਂ ਮਾਫ ਕਰਨਾ, ਭੁੱਲਾਂ ਦੀ ਖਿਮਾ ਕਰਨੀ। ਚੰਗਾ ਸੁਝਾਅ ਕਮੈਂਟ ਵਿੱਚ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।